ਆਓ ਆਓ ਰਲ ਮਿਲ ਭਾਈ, ਪ੍ਰਭੂ ਵਾਲਮੀਕਿ ਸ਼ਰਨਾਈ। ਮਾਂ ਸੀਤਾ ਕੀ ਸ਼ਰਨ ਚ ਆਈ, ਰਾਮਚੰਦਰ ਨੇ ਜਗ ਮੁਕਤਾਈ, ਰਾਮਚੰਦਰ। ਤਾਂ ਪ੍ਰਭੂ ਵਾਲਮੀਕਿ ਫੇਰ ਜਗਤ ਦਾ ਹੈ ਕਰਤਾ ਧਰਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਨਗਰ ਕੌਂਸਲ ਸਮਾਣਾ ਆਫਿਸ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਮੌਕੇ ਵਿਸ਼ੇਸ਼ ਸਤਸੰਗ ਅਤੇ ਖੂਨਦਾਨ ਕੈਂਪ ਲਗਾਇਆ ਗਿਆ। ਇਹ ਉਪਰਾਲਾ ਸਫਾਈ ਮਜ਼ਦੂਰ ਯੂਨੀਅਨ ਅਤੇ ਸਮੂਹ ਵਾਲਮੀਕ ਸਮਾਜ ਸਮਾਣਾ ਵੱਲੋਂ ਕੀਤਾ ਗਿਆ ਔਰ ਇਸ ਮੌਕੇ ਸ਼੍ਰੀ ਚੰਦਨ ਗਰੇਵਾਲ, ਸਫਾਈ ਕਮਿਸ਼ਨ ਚੇਅਰਮੈਨ ਪੰਜਾਬ, ਮੁੱਖ ਮਹਿਮਾਨ ਤੌਰ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਔਰ ਉਹਨਾਂ ਦਾ ਜੀ ਆਇਆਂ ਕਰਦੇ ਤੁਸੀਂ ਦੇਖ ਰਹੇ ਹੋ ਭਿੰਡੀ ਪ੍ਰਧਾਨ ਜੀ ਔਰ ਸਮੂਹ ਸਫਾਈ ਕਰਮਚਾਰੀਆਂ ਸਮਾਣਾ ਦਾ। ਔਰ ਨਾਲ ਹੀ ਇੱਥੇ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਐਮਐਲਏ ਸਮਾਣਾ ਪਹੁੰਚੇ ਨੇ। ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹ ਵੀ ਇੱਥੇ ਪਹੁੰਚੇ ਨੇ। ਸੋ ਜਸਵੀਰ ਸਿੰਘ ਗੜ੍ਹੀ, ਐਸਸੀ ਕਮਿਸ਼ਨ ਚੇਅਰਮੈਨ ਪੰਜਾਬ, ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨਗੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਗਰ ਕੌਂਸਲ ਸਮਾਣਾ ਤੋਂ, ਜਿੱਥੇ ਕਿ ਅੱਜ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਮੌਕੇ ਜਿਹੜਾ ਵਿਸ਼ਾਲ ਸਤਸੰਗ ਅਤੇ ਖੂਨਦਾਨ ਕੈਂਪ ਲਗਾਇਆ ਗਿਆ ਹੈ ਔਰ ਵੱਡਾ ਉਪਰਾਲਾ ਵੀ ਹੈ। ਸਮਾਜ ਦੇ ਵਿੱਚ ਚੰਗੇ ਉਪਰਾਲੇ ਹੋਣੇ ਚਾਹੀਦੇ ਆ। ਸਤਸੰਗ ਦੇ ਨਾਲ ਨਾਲ ਖੂਨਦਾਨ ਕੈਂਪ ਜਿਹੜਾ ਲੱਗਿਆ ਹੈ, ਇਹ ਬਹੁਤ ਵੱਡਾ ਉਪਰਾਲਾ। ਅੱਜ ਇਸ ਮੌਕੇ ਪਹੁੰਚੇ ਹੋਏ ਨੇ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਵੀ ਹਾਜ਼ਰ ਨੇ, ਹੋਰ ਵੀ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚੀਆਂ ਹੋਈਆਂ ਨੇ। ਔਰ ਬਿਲਕੁਲ ਲਾਈਵ ਤਸਵੀਰਾਂ ਨਗਰ ਕੌਂਸਲ ਸਮਾਣਾ ਦੇ ਖੂਨਦਾਨ ਕੈਂਪ ਤੋਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਬਹੁਤ ਸਾਰੇ ਨੌਜਵਾਨਾਂ ਵੱਲੋਂ ਅੱਜ ਖੂਨਦਾਨ ਵੀ ਕੀਤਾ ਜਾ ਰਿਹਾ ਹੈ। ਹੋਣਾ ਵੀ ਚਾਹੀਦਾ ਹੈ, ਕਿਉਂਕਿ ਖੂਨਦਾਨ ਮਹਾਦਾਨ। ਔਰ ਡਾਕਟਰ ਕੇ ਕੇ ਜੋਹਰੀ ਦੀ ਟੀਮ ਇੱਥੇ ਪਹੁੰਚੀ ਹੋਈ ਹੈ। ਸੋ ਵੱਡਾ ਧੰਨਵਾਦ ਹੈ ਖੂਨਦਾਨ ਜਿਹੜੇ ਕਰ ਰਹੇ ਹੈ, ਉਹਨਾਂ ਦਾ ਵੱਡਾ ਧੰਨਵਾਦ ਹੈ। ਔਰ ਨਾਲ ਹੀ ਧੰਨਵਾਦ ਹੈ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ। ਤਸਵੀਰਾਂ ਦੇ ਵਿੱਚ ਤੁਸੀਂ ਚੇਤਨ ਸਿੰਘ ਜੌੜਾ ਮਾਜਰਾ ਸਮਾਣਾ ਨੂੰ ਦੇਖ ਰਹੇ ਹੋ ਔਰ ਐਸਡੀਐਮ ਮੈਡਮ ਰਿਚਾ ਗੋਇਲ ਸਮਾਣਾ ਵੀ ਇਸ ਮੌਕੇ ਹਾਜ਼ਰ ਨੇ। ਸੋ ਤਸਵੀਰਾਂ ਨਗਰ ਕੌਂਸਲ ਆਫਿਸ ਸਮਾਣਾ ਦੀਆਂ, ਜਿੱਥੇ ਕਿ ਅੱਜ ਵਿਸ਼ੇਸ਼ ਸਤਸੰਗ ਅਤੇ ਖੂਨਦਾਨ ਕੈਂਪ ਲੱਗਿਆ ਹੋਇਆ। ਸੋ ਆਓ ਚੱਲਦੇ ਹਾਂ ਜਿੱਥੇ ਕਿ ਪ੍ਰੋਗਰਾਮ ਹੋ ਰਿਹਾ ਹੈ ਔਰ ਇਸ ਮੌਕੇ ਕਈ ਐਥਲੀਟ ਔਰ ਹੋਰ ਵੀ ਜਿਹੜੇ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਇਸ ਮੌਕੇ ਬਹੁਤ ਸਾਰੇ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਨੇ ਔਰ ਗੁਰੂ ਮਹਾਰਾਜ ਦੇ ਇਸ ਕੀਰਤਨ ਦੇ ਵਿੱਚ ਹਾਜ਼ਰੀ ਭਰਦੇ ਨਜ਼ਰ ਆ ਰਹੇ ਨੇ। ਸੋ ਆਓ ਆਪਾਂ ਚੱਲਦੇ ਹਾਂ ਜਿੱਥੇ ਕੀਰਤਨ ਹੋ ਰਿਹਾ।
ਆਪ ਬਹੁਤ ਵਡਭਾਗੀ ਜੀਵ ਹੋ, ਜਿਨ੍ਹਾਂ ਨੂੰ ਸਤਸੰਗ ਸੁਣਨ ਦਾ ਸੁਭਾਗ ਪ੍ਰਾਪਤ ਹੋਇਆ। ਸਭ ਤੋਂ ਪਹਿਲਾਂ ਅਜਰ ਅਮਰ ਤ੍ਰਿਕਾਲਦਰਸ਼ੀ ਸ੍ਰਿਸ਼ਟੀਕਰਤਾ ਨਿਰੰਕਾਰ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਆਪ ਸਾਰੀ ਹੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਜੀ। ਤੇ ਜੋ ਸਤਸੰਗ ਕਰਵਾਇਆ ਜਾ ਰਿਹਾ ਹੈ, ਸਫਾਈ ਮਜ਼ਦੂਰ ਯੂਨੀਅਨ ਸਮਾਣਾ, ਪ੍ਰਧਾਨ ਅਜੇ ਕੁਮਾਰ ਭਿੰਡੀ ਜੀ, ਸ਼ੈਲ ਐਮਸੀ ਦੀਪੂ ਬਾਲੀ ਜੀ, ਸੋਨੂ ਕਲਿਆਣ ਜੀ, ਇੰਦਰ ਸ਼ੈਲ ਜੀ, ਬੰਟੀ ਜੀ ਦਾ ਸਾਰਿਆਂ ਦਾ ਹੀ ਇੱਥੇ ਆਉਣ ਤੇ ਨਿੱਘਾ ਸਵਾਗਤ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਤਸੰਗ ਵਿੱਚ ਆਣ ਕੇ ਸਤਸੰਗ ਦੀ ਸ਼ੋਭਾ ਨੂੰ ਵਧਾਇਆ ਹੈ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੀ ਆਇਆਂ, ਮੋਸਟ welcome. ਕਰਨ ਦਾ, ਸੰਗਤਾਂ ਦੇ ਸਨਮੁਖ ਹੋਣ ਦਾ, ਤੇ ਜਿੱਥੋਂ ਤੱਕ ਵੀ ਆਵਾਜ਼, 5 ਮਿੰਟ ਮਿਲਦੇ ਆ ਜ਼ਿੰਦਗੀ 'ਚ ਕਿਸੇ ਚੰਗਾ ਕੰਮ ਕਰਨ ਲਈ, ਚੰਗੇ ਸਤਸੰਗ ਵਿੱਚ ਬੈਠਣ ਲਈ। ਤੋ ਬੇਨਤੀ ਹੈ ਕਿ ਜਿੰਨਾ ਚਿਰ ਬਹਿਣਾ ਹੈ, ਦੁਨਿਆਵੀ ਗੱਲਾਂ ਨੂੰ ਤਿਆਗ ਕੇ ਪਰਮਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ ਨਿਰੰਕਾਰ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ ਵਿੱਚ ਧਿਆਨ ਧਰ ਕੇ ਬੈਠਣਾ ਹੈ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਿ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਜ਼ਿਆਦਾ ਸ਼ੋਰ ਸ਼ਰਾਬਾ ਨਹੀਂ ਕਰਨਾ। ਜੇ ਕਿਸੇ ਨੇ ਪਾਣੀ ਪੀਣਾ ਜਾਂ ਕਿਸੇ ਨੇ ਚਾਹ ਪੀਣੀ ਹੈ ਤਾਂ ਜਿੱਥੇ ਉਹ ਲਾਇਆ ਗਿਆ ਪ੍ਰੋਗਰਾਮ ਪ੍ਰਬੰਧਕਾਂ ਵੱਲੋਂ, ਉਸ ਥਾਂ ਤੇ ਤੁਸੀਂ ਚਲੇ ਜਾਣਾ ਹੈ। ਵਿੱਚ ਨਹੀਂ ਕਿਸੇ ਵੀ ਮੇਰੇ ਭਰਾ ਨੂੰ ਜਾਂ ਮੇਰੀ ਭੈਣ ਨੂੰ ਜ਼ਰੂਰਤ ਹੈਗੀ ਉੱਠ ਕੇ ਜਿਹੜੇ ਪਾਣੀ ਵਰਤਾਉਣ ਵਾਲੇ ਆ ਜਾਂ ਉਹਨਾਂ ਨੂੰ ਬੁਲਾਇਆ ਜਾਵੇ। ਹਾਂ, ਡਿਸਟਰਬਿੰਗ ਨਾ ਹੋਵੇ। ਸਤਸੰਗ ਦਾ ਮਤਲਬ ਹੀ ਸਾਡੀ ਦਾ ਇਹੀ ਆ, ਕੋਈ ਧੂਮ ਧੜੱਕੇ ਵਾਲਾ ਸਤਸੰਗ ਨਹੀਂ, ਸਿਰਫ ਗਿਆਨ ਦੀਆਂ ਗੱਲਾਂ, ਅਸੀਂ ਕੌਣ ਆ, ਪਰਮਾਤਮਾ ਵਾਲਮੀਕੀ ਮਹਾਰਾਜ ਜੀ ਨੇ ਸਾਡੇ ਨਾਲ ਕੀ ਕੀ ਹੋਇਆ, ਇਹ ਕਰਕੇ ਦੇਣੀ ਹੈ। ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਕੀ ਜੈ।
ਵਾਲਮੀਕੀ, ਕਿਉਂਕਿ ਆਪਾਂ ਵਾਲਮੀਕੀ ਮਹਾਰਾਜ ਨੂੰ ਮੰਨਦੇ ਜ਼ਰੂਰ ਹਾਂ, ਪਰ ਆਪਾਂ ਨੂੰ ਮੂਲ ਨਹੀਂ ਪਤਾ ਕਿ ਪਰਮ ਪਿਤਾ ਪਰਮਾਤਮਾ ਵਾਸਤਵ ਦੇ ਵਿੱਚ ਹੈ ਕੀ। ਤੋੜ ਮਰੋੜ ਕੇ ਇਤਿਹਾਸ ਬਣਾਏ ਗਏ ਨੇ। ਕੋਈ ਆਪਣੀ ਮਤ ਮੁਤਾਬਕ ਕੁਝ ਲਿਖੀ ਜਾ ਰਿਹਾ, ਕੋਈ ਆਪਣੀ ਮਤ ਮੁਤਾਬਕ ਕੁਝ ਕੋਈ ਹੋਰ ਲਿਖੀ ਜਾ ਰਿਹਾ, ਪਰ ਅਸਲ ਸੱਚ ਕੀ ਹੈ? ਵਾਲਮੀਕੀ ਮਹਾਰਾਜ ਵਾਸਤਵ ਵਿੱਚ ਹੈ ਕੀ? ਉਹ ਕੋਈ ਇਨਸਾਨ ਨਹੀਂ, ਕੋਈ ਰਿਸ਼ੀ ਨਹੀਂ, ਕੋਈ ਮੁਨੀ ਨਹੀਂ, ਉਹ ਅਸਲ ਦੇ ਵਿੱਚ ਹੈ ਕੀ? ਆਪਾਂ ਨੂੰ ਇਹ ਜਾਣਨ ਦੀ ਬਹੁਤ ਜ਼ਿਆਦਾ ਲੋੜ ਹੈ। ਇੱਕ ਬੇਨਤੀ ਹੈ ਕਿ ਜਦੋਂ ਪ੍ਰਗਟ ਦਿਵਸ ਆਵੇ, ਕਦੇ ਜਯੰਤੀ ਨਾ ਕਿਹਾ ਕਰੋ, ਨਾ ਹੀ ਜਨਮ ਦਿਨ ਕਿਹਾ ਕਰੋ, ਕਿਉਂਕਿ ਮੈਂ ਸਾਬਤ ਕਰਕੇ ਜਾਵਾਂਗਾ ਇਸ ਸ਼ਬਦ ਦੇ ਵਿੱਚ।
ਤੱਥਾਂ ਦੇ ਮੁਤਾਬਕ ਕਿ ਵਾਲਮੀਕੀ ਮਹਾਰਾਜ ਵਾਕਈ ਸੰਸਾਰ ਤੇ ਪ੍ਰਗਟ ਹੋਏ ਨੇ, ਨਾ ਉਹਨਾਂ ਤੋਂ ਪਹਿਲਾਂ ਕੋਈ ਹੋਇਆ ਤੇ ਨਾ ਮਗਰੋਂ। ਜਿਹੜੀ ਚੀਜ਼ ਜੋ ਪ੍ਰਗਟ ਹੋਇਆ ਹੋਵੇ, ਉਹਦਾ ਜਨਮ ਦਿਨ ਨਹੀਂ ਕਿਹਾ ਜਾ ਸਕਦਾ ਤੇ ਨਾ ਹੀ ਜਯੰਤੀ ਕਹੀ ਜਾ ਸਕਦੀ ਹੈ। ਇਸ ਵਾਸਤੇ ਆਓ, ਵਾਲਮੀਕ ਤ੍ਰੈਲੋਕ ਮੇ ਗਾਜਤ ਭਏ ਆਨੰਦ, ਬ੍ਰਹਮਾ ਵਿਸ਼ਨੂੰ ਪੁਕਾਰਦੇ ਪ੍ਰਗਟ ਭਏ ਗੋਬਿੰਦ। ਮੈਂ ਖਾਸ ਕਰਕੇ ਆਪਣੀਆਂ ਭੈਣਾਂ ਨੂੰ ਬੇਨਤੀ ਕਰਨਾ ਚਾਹਾਂਗਾ, ਕਿਉਂਕਿ ਪਹਿਲਾ ਗੁਰੂ ਇਨਸਾਨ ਦਾ ਜਿਹੜਾ ਹੁੰਦੀ, ਮਾਂ ਹੁੰਦੀ ਹੈ, ਜੋ ਬੱਚੇ ਨੂੰ ਤੋਤਲੀ ਜ਼ੁਬਾਨ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਸਿਖਾਉਂਦੀ ਹੈ। ਤੇ ਮੈਂ ਭੈਣਾਂ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਵੀ ਇਸ ਸ਼ਬਦ ਦੀ ਜਿਹੜੀ ਵਿਆਖਿਆ ਹੈ ਨਾ, ਉਹਨੂੰ ਬੜੇ ਧਿਆਨ ਦੇ ਨਾਲ ਸੁਣਨਾ, ਤਾਂ ਜੋ ਕੱਲ੍ਹ ਨੂੰ ਸਾਨੂੰ ਸਾਡੇ ਬੱਚੇ ਪੁੱਛ ਸਕਣ ਕਿ ਵਾਲਮੀਕੀ ਮਹਾਰਾਜ ਨੂੰ ਅਸੀਂ ਕਿਉਂ
ਲੋਕ ਮੇ ਗਾਜਤ ਭਏ ਆਨੰਦ। ਬ੍ਰਹਮਾ ਵਿਸ਼ਨੂੰ ਪੁਕਾਰਦੇ, ਬ੍ਰਹਮਾ ਵਿਸ਼ਨੂੰ ਪੁਕਾਰਦੇ, ਪ੍ਰਗਟ ਭਏ ਗੋਬਿੰਦ। ਵਾਲਮੀਕ ਤ੍ਰੈਲੋਕ ਮੇ ਗਾਜਤ ਭਏ ਆਨੰਦ। ਵਾਲਮੀਕ ਤ੍ਰੈਲੋਕ ਮੇ ਗਾਜਤ ਭਏ ਆਨੰਦ। ਬ੍ਰਹਮਾ ਵਿਸ਼ਨੂੰ ਪੁਕਾਰਦੇ, ਬ੍ਰਹਮਾ ਵਿਸ਼ਨੂੰ ਪੁਕਾਰਦੇ।
ਕੀਤੀ। ਇੱਕ ਮਹਾਸਭਾ ਬੁਲਾਈ ਗਈ, ਜਿਹਦੇ ਵਿੱਚ ਤਮਾਮ ਦੇਵਤੇ ਲੋਕ ਇਕੱਤਰਿਤ ਹੋ ਕੇ ਇਹ ਮਤਾ ਪਕਾਉਣ ਲੱਗੇ ਕਿ ਇਸ ਸੰਸਾਰ ਦੇ ਉੱਪਰ ਜੋ ਪਾਪ ਅਤਿਆਚਾਰ ਵਧ ਗਿਆ ਹੈ, ਇਨਸਾਨ ਆਪਣੇ ਮਨ ਦੀ ਮਰਜ਼ੀ ਕਰਨ ਲੱਗਾ ਹੈ, ਤਾਂ ਇਨਸਾਨ ਨੂੰ ਕਿਸ ਤਰ੍ਹਾਂ ਗਿਆਨ ਦੇ ਸਕੇ? ਕੋਈ ਐਸਾ ਗ੍ਰੰਥ ਹੋਵੇ ਜਿਹੜੇ ਪੜ੍ਹਨ ਦੇ ਨਾਲ ਇਨਸਾਨ ਨੂੰ ਸੋਝੀ ਆ ਸਕੇ। ਤਾਂ ਨਾਰਦ ਜੀ ਕਹਿਣ ਲੱਗੇ ਕਿ ਫਿਰ ਐਸਾ ਗ੍ਰੰਥ ਤਾਂ ਉਹ ਨਿਰਾਕਾਰ ਪਰਮਾਤਮਾ ਜਿਹਨੇ ਇਹ ਸੰਸਾਰ ਨੂੰ ਸਾਜਿਆ ਹੈ, ਉਹੀ ਰਚ ਸਕਦਾ ਹੈ। ਤਾਂ ਉਸ ਜਗ੍ਹਾ ਤੇ ਬ੍ਰਹਮਾ, ਵਿਸ਼ਨੂੰ, ਨਾਰਦ, ਸਾਰਦ, ਕੁਬੇਰ, ਸੁਮੇਰ, ਅਨੇਕਾਂ ਦੇਵਤੇ ਖੜੇ ਸਨ। ਨਾਰਦ ਨੂੰ ਪੁੱਛਣ ਲੱਗੇ ਕਿ ਐ ਨਾਰਦ, ਫਿਰ ਕਿਸ ਤਰ੍ਹਾਂ ਪਰਮਾਤਮਾ ਇਸ ਗ੍ਰੰਥ ਨੂੰ ਰਚ ਸਕੇਗਾ? ਤਾਂ ਨਾਰਦ ਨੇ ਕਿਹਾ ਕਿ ਜੇ ਉਹ ਨਿਰਾਕਾਰ ਪਰਮਾਤਮਾ ਸਕਾਰਮਤ ਰੂਪ ਹੋ ਕੇ ਮਾਤ ਲੋਕ ਦੀ ਧਰਤੀ ਤੇ ਆਵੇ ਤਾਂ ਇਸ ਗ੍ਰੰਥ ਨੂੰ ਰਚ ਸਕਦਾ ਹੈ। ਤਾਂ ਦੇਵਤਿਆਂ ਨੇ ਪੁੱਛਿਆ, ਫਿਰ ਕੌਣ, ਕਿਵੇਂ ਪਰਮਾਤਮਾ ਧਰਤੀ ਤੇ ਆਏਗਾ? ਤਾਂ ਨਾਰਦ ਜੀ ਕਹਿਣ ਲੱਗੇ, ਕੋਈ ਐਸਾ ਪ੍ਰਾਣੀ ਹੋਵੇ ਜਿਹਨੇ ਕਦੇ ਝੂਠ ਨਾ ਬੋਲਿਆ ਹੋਵੇ, ਕਦੇ ਜੀਵ ਹੱਤਿਆ ਨਾ ਕੀਤੀ ਹੋਵੇ, ਉਹ ਪ੍ਰਾਣੀ ਪਰਮਾਤਮਾ ਦੀ ਭਗਤੀ ਕਰਕੇ ਪਰਮਾਤਮਾ
ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਸੰਬੰਧ ਦੇ ਵਿੱਚ ਜੋ ਸਮਾਣੇ ਦੇ ਵਿੱਚ ਸਾਡੇ ਅਜੇ ਕੁਮਾਰ ਪ੍ਰਧਾਨ ਜੀ ਨੇ ਨਗਰ ਕੌਂਸਲ ਦੇ, ਜਿਨ੍ਹਾਂ ਨੇ ਉਪਰਾਲਾ ਕੀਤਾ ਆ, ਨਗਰ ਕੌਂਸਲ ਦੇ ਵਿੱਚ ਸ਼ਾਇਦ ਪਹਿਲੀ ਵਾਰ ਇੱਥੇ ਵਾਲਮੀਕੀ ਮਹਾਰਾਜ ਜੀ ਦਾ ਸਤਸੰਗ ਕੀਤਾ ਜਾ ਰਿਹਾ ਆ। ਤੇ ਅਸੀਂ ਸਾਰੀ ਕਮੇਟੀਆਂ ਨੂੰ ਵੀ ਇਹ ਸੱਦਾ ਲਾਉਂਦੇ ਆ ਕਿ ਹਰ ਕਮੇਟੀ ਦੇ ਵਿੱਚ, ਹਰ ਨਗਰ ਕੌਂਸਲਾਂ ਦੇ ਵਿੱਚ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪ੍ਰਗਟ ਦਿਵਸ ਆ, ਉਹ ਇਹ ਮਨਾਇਆ ਜਾਵੇ। ਤਾਂ ਅਸੀਂ ਸਾਰੀਆਂ ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਨੇ, ਇਹਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਤੇ ਪਰਮਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਆਏ ਆ। ਤਾਂ ਅਸੀਂ ਸਾਰਿਆਂ ਨੂੰ ਹੀ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ। ਤੇ ਅਸੀਂ ਅਜੇ ਕੁਮਾਰ ਭਿੰਡੀ ਜੀ ਨੇ ਜਿਹੜੇ, ਇਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਕਦਮ ਚੁੱਕਿਆ ਤੇ ਵਾਲਮੀਕੀ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਆ, ਉਹ ਨਗਰ ਕੌਂਸਲ ਦੇ ਵਿੱਚ ਮਨਾਉਣ ਦਾ ਉਪਰਾਲਾ ਕੀਤਾ।
ਬਹੁਤ ਬਹੁਤ ਧੰਨਵਾਦ ਜੀ।
ਅੱਜ ਬੜਾ ਖੁਸ਼ੀ ਦਾ ਦਿਨ ਹੈ, ਜਿਹੜਾ ਕਿ ਅੱਜ ਸਾਡੇ ਨਗਰ ਕੌਂਸਲ ਸਮਾਣਾ ਵੱਲੋਂ, ਇਹਨਾਂ ਦੇ ਪ੍ਰਧਾਨ ਅਜੇ ਕੁਮਾਰ ਭਿੰਡੀ ਜੀ ਵੱਲੋਂ ਭਗਵਾਨ ਵਾਲਮੀਕੀ ਮਹਾਰਾਜ ਦਾ ਸਤਸੰਗ ਕਰਵਾਇਆ ਜਾ ਰਿਹਾ ਹੈ।
ਜੀ। ਜੀ।
ਮੈਂ ਕਹਿੰਦਾ ਸਾਡੇ ਸਮਾਜ ਲਈ ਇਹ ਬਹੁਤ ਹੀ ਵਧੀਆ ਇੱਕ ਉਪਰਾਲਾ ਹੈ, ਸਾਡੇ ਸਮਾਜ ਨੂੰ ਜਾਗਰੂਕ ਕਰਨ ਲਈ।
ਜੀ।
ਸਾਡੇ ਭਗਵਾਨ ਵਾਲਮੀਕੀ ਮਹਾਰਾਜ ਦੇ ਹੱਥ ਵਿੱਚ ਕਲਮ ਦਿੱਤੀ ਹੋਈ ਹੈ। ਇਹ ਬੜਾ ਚੰਗਾ ਸੰਦੇਸ਼ ਹੈ ਵੀ ਸਿੱਖਿਆ ਨੂੰ ਗ੍ਰਹਿਣ ਕਰਨਾ ਚਾਹੀਦਾ, ਪੜ੍ਹਨਾ ਚਾਹੀਦਾ ਹੈ, ਕਿਉਂਕਿ ਸਿੱਖਿਆ ਹੀ ਉਹ ਸ਼ੇਰੇ ਦਾ ਦੁੱਧ ਹੈ, ਜੋ ਪੀਏਗਾ ਉਹ ਦਹਾੜੇਗਾ।
ਜੀ।
ਇਸ ਕਰਕੇ ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਨਗਰ ਕੌਂਸਲ ਸਮਾਣਾ ਦੇ ਵਿੱਚ ਅੱਜ ਇਹ ਵਾਲਮੀਕੀ ਪ੍ਰਗਟ ਉਤਸਵ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਜਿਹੜੀ ਸਫਾਈ ਮਜ਼ਦੂਰਾਂ ਨਾਲ ਸੰਬੰਧ ਰੱਖਦੀਆਂ ਇਹ ਪਹੁੰਚੀਆਂ ਹੈ। ਥੋੜ੍ਹੀ ਦੇਰ ਵਿੱਚ ਸਾਡੇ ਪੰਜਾਬ ਸਫਾਈ ਕਰਮਚਾਰੀ ਆਯੋਗ ਦੇ ਚੇਅਰਮੈਨ ਸ਼੍ਰੀ ਚੰਦਰ ਗਰੇਵਾਲ ਜੀ ਵੀ ਇੱਥੇ ਪਹੁੰਚਣ ਵਾਲੇ ਹੈ ਤੇ ਬੜਾ ਹੀ ਖੁਸ਼ੀ ਦਾ ਦਿਨ ਹੈ। ਵਾਲਮੀਕੀ ਜੀ ਨੇ ਸਿੱਖਿਆ ਦਿੱਤੀ ਹੈ, ਸਿੱਖਿਆ ਦਾ ਇੱਕ ਸਾਨੂੰ ਦਿੱਤਾ ਹੈ ਵੀ ਰਾਹ ਵਿਖਾਇਆ ਵੀ ਸਿੱਖਿਆ ਗ੍ਰਹਿਣ ਕਰਨੀ ਚਾਹੀਦੀ ਹੈ। ਅੱਜ ਮੈਂ ਵੀ ਆਪਣੇ ਵੱਲੋਂ ਇਸ ਸਤਸੰਗ ਵੱਲੋਂ ਅਪੀਲ ਕਰਦਾ ਆਪਣੇ ਸਮਾਜ ਦੇ ਬੱਚਿਆਂ ਨੂੰ ਵੀ ਸਕੂਲ ਜਾਓ, ਕਾਲਜ ਜਾਓ, ਸਿੱਖਿਆ ਗ੍ਰਹਿਣ ਕਰੋ ਤੇ ਪੜ੍ਹ ਲਿਖ ਕੇ ਚੰਗੇ ਅਫਸਰ ਬਣੋ।
ਬਹੁਤ ਵਧੀਆ ਵੀ ਲੱਗ ਰਿਹਾ ਅੱਜ ਇੱਥੇ ਪਹੁੰਚ ਕੇ, ਔਰ ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ ਕੀਰਤਨ ਦੇ ਨਾਲ ਨਾਲ ਜਿਹੜਾ ਤੁਸੀਂ ਅੱਜ ਖੂਨਦਾਨ ਕੈਂਪ ਵੀ ਲਗਾਇਆ। ਸੋ ਕਿੱਦਾਂ ਦਾ ਮਹਿਸੂਸ ਕਰਦੇ ਹੋ ਅੱਜ ਦਾ ਪ੍ਰੋਗਰਾਮ ਜਿਹੜਾ ਕਰਵਾ ਕੇ?
ਸਰ, ਜਿਹੜਾ ਸਾਡਾ ਇਹ ਉਪਰਾਲਾ ਕੀਤਾ ਜੀ, ਜਾਂ ਸਾਡੇ ਗੁਰੂ ਮਹਾਰਾਜ ਦੀ ਬਾਣੀ ਸਤਸੰਗ ਚੱਲ ਰਹੀ ਹੈ, ਇਹ 'ਚ ਬਹੁਤ ਵੱਡਾ ਅੱਜ ਖੁਸ਼ੀ ਦਾ ਦਿਨ ਹੈ ਸਾਡੇ ਵਾਸਤੇ। ਸਭ ਤੋਂ ਵੱਡੀ ਖੁਸ਼ੀ ਤਾਂ ਇਸ ਗੱਲ ਦੀ ਹੈ ਮੈਨੂੰ, ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਮੇਰਾ ਅੱਜ ਜਿੰਨਾ ਵੀ ਵਾਲਮੀਕੀ ਸਮਾਜ, ਜਿੰਨੀਆਂ ਵੀ ਮੇਰੀਆਂ ਕਮੇਟੀਆਂ, ਜਿੰਨੀਆਂ ਮੇਰੀਆਂ ਪੰਚਾਇਤਾਂ, ਜਿੰਨੀਆਂ ਮੇਰੀ ਨਗਰ ਨਿਗਮਾਂ, ਉਹ ਇੱਕ ਛੋਟੇ ਜਿਹੇ ਸੱਦੇ ਤੇ ਮੇਰੇ ਤੇ ਅੱਜ ਮੇਰੇ ਵੀਰ ਤੇ ਮੇਰੇ ਜਿੰਨੇ ਵੀ ਕਮੇਟੀਆਂ ਦੇ ਜਥੇਬੰਦੀਆਂ ਦੇ ਪ੍ਰਧਾਨ ਹੈ, ਉਹ ਆਪਣੇ ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾ ਰਹੇ ਹੈ। ਤੇ ਮੈਂ ਆਪਣੇ ਵੱਲੋਂ, ਅਜੇ ਕੁਮਾਰ ਭਿੰਡੀ, ਆਪਣੇ ਪਰਿਵਾਰ ਵੱਲੋਂ ਤੇ ਆਪਣੀ ਸਫਾਈ ਯੂਨੀਅਨ ਵੱਲੋਂ ਮੈਂ ਇਹਨੇ ਜਿੰਨੀਆਂ ਵੀ ਕਮੇਟੀਆਂ ਇਹ, ਜਿੰਨੇ ਮੇਰੇ ਵੀਰ ਤੇ ਜਿੰਨੇ ਮੇਰੇ ਪ੍ਰਧਾਨ ਆਏ ਜਥੇਬੰਦੀਆਂ, ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ।
ਪ੍ਰਧਾਨ ਜੀ, ਅੱਗੇ ਤੋਂ ਵੀ ਇਦਾਂ ਦੇ ਉਪਰਾਲੇ ਕਰਦੇ ਰਹੋਗੇ?
ਦੇਖੋ ਜੀ, ਮਹਾਰਾਜ ਜੀ ਦਾ ਸਾਡੇ ਨਾਲ ਆਸ਼ੀਰਵਾਦ ਰਿਹਾ ਤੇ ਜ਼ਰੂਰ ਅਸੀਂ ਜਿਹੜੀ ਇਹ ਸ਼ੁਰੂਆਤ ਕੀਤੀ ਹੈ, ਇਹਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ ਜੀ। ਤੇ ਮੈਂ ਜਿੰਨੇ ਵੀ ਮੇਰੇ ਤੇ ਕਮੇਟੀ ਦੇ ਵੀਰ ਤੇ ਮੇਰੇ ਪ੍ਰਧਾਨ ਖੜੇ ਆ, ਮੈਂ ਉਹਨਾਂ ਨੂੰ ਵੀ ਤਹਿ ਦਿਲੋਂ ਆਪਣੇ ਵੀ ਇੱਕ ਬੇਨਤੀ ਕਰੂੰਗਾ ਵੀ ਜੇ ਆਪਾਂ ਇਹ ਹਰ ਸਾਲ ਹਰ ਕਮੇਟੀ 'ਚ ਵਾਰੀ ਸਿਰੋਂ ਵੀ ਇੱਕੋ ਦਿਨ ਨਹੀਂ, ਵਾਰੀ ਸਿਰ ਆਪਾਂ ਕਰੀਏ ਤੇ ਇੱਕ ਤਾਂ ਸਾਨੂੰ ਦੇਖੋ ਮਹਾਰਾਜ ਦਾ ਆਸ਼ੀਰਵਾਦ ਮਿਲਦਾ, ਸਾਡੇ ਪਰਿਵਾਰਾਂ ਨੂੰ ਆਸ਼ੀਰਵਾਦ ਮਿਲਦਾ ਤੇ ਸਾਡੀ ਐਨਰਜੀ ਵੱਧਦੀ ਇਸ ਗੱਲ ਨਾਲ। ਤੇ ਨੰਬਰ 2, ਇਹ ਸਾਨੂੰ ਇੱਕ ਮਿਲਣ ਦਾ, ਇਕੱਠੇ ਹੋਣ ਦਾ ਇੱਕ ਬਹੁਤ ਵਧੀਆ ਇਹ ਉਪਰਾਲਾ ਹੈ।
ਸੋ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਜੀ, ਕੀ ਦੋ ਸ਼ਬਦ ਕਹਿਣਾ ਚਾਹੋਗੇ, ਅੱਜ ਸਮਾਣੇ ਪਹੁੰਚੇ ਹੋ?
ਮੈਂ ਸਰ ਦੀਪਕ, ਪ੍ਰਧਾਨ ਨਗਰ ਕੌਂਸਲ ਸਫਾਈ ਕਰਮਚਾਰੀ ਤੇ ਦਫ਼ਤਰ ਯੂਨੀਅਨ ਮਲੇਰਕੋਟਲਾ ਜੀ। ਅੱਜ ਅਸੀਂ ਸਮਾਣੇ ਦੀ ਧਰਤੀ ਤੇ ਪਹੁੰਚੇ ਹਾਂ ਜੀ। ਪ੍ਰਧਾਨ ਜੀ ਸਫਾਈ ਯੂਨੀਅਨ ਅਜੇ ਜੀ ਵੱਲੋਂ ਜੋ ਗੁਰੂ ਮਹਾਰਾਜ ਦਾ ਸਤਸੰਗ ਤੇ ਸਭ ਤੋਂ ਬੜੀ ਮੇਨ ਬਾਤ ਹੈ ਜੀ, ਜਿਹੜਾ ਆਹ ਬਲੱਡ ਦਾ ਖੂਨਦਾਨ ਦਾ ਕੈਂਪ ਲਾਇਆ, ਇਹਦੇ ਵਾਸਤੇ ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ ਜੀ। ਤੇ ਇਹੋ ਜਿਹੇ ਉਪਰਾਲੇ ਜੀ ਵੀ ਐਡਾ ਬੜਾ ਸੰਦੇਸ਼ ਹੈ ਵੀ ਸਾਨੂੰ ਸਾਰੀਆਂ ਕਮੇਟੀਆਂ ਨੂੰ ਪੰਜਾਬ ਦੀਆਂ ਨੂੰ ਇਹਨਾਂ ਤੋਂ ਕੁਝ ਸਿੱਖਿਆ ਲੈਣੀ ਚਾਹੀਦੀ ਹੈ ਤੇ ਸਾਨੂੰ ਸਾਰਿਆਂ ਨੂੰ ਇਹ ਉਪਰਾਲੇ ਕਰਨੇ ਚਾਹੀਦੇ ਜੀ, ਕਿ ਖੂਨਦਾਨ ਦੇ ਉੱਤੇ ਕੋਈ ਦਾਨ ਨਹੀਂ ਹੈ ਜੀ। ਕੋਈ ਦੇਖੋ ਲੋਕਾਂ ਦੀ ਜਾਨ ਬਚਦੀ ਹੈ ਜੀ, ਕੋਈ ਐਕਸੀਡੈਂਟ, ਕੋਈ ਦੁਰਘਟਨਾ ਹੋ ਜਾਂਦੀ ਹੈ, ਕੋਈ ਬੀਬੀ ਬਿਮਾਰ ਹੋ ਜਾਂਦੀ ਹੈ, ਕੋਈ ਬੰਦਾ ਬਿਮਾਰ ਹੋ ਜਾਂਦਾ, ਕਿਸੇ ਬਜ਼ੁਰਗ ਹੈ ਜੀ, ਬਿਮਾਰੀਆਂ ਨਾਲ ਲੋਕ ਪਰੇਸ਼ਾਨ ਨੇ ਜੀ। ਵੀ ਬਹੁਤ ਬੜਾ ਕੰਮ ਕੀਤਾ ਜੀ ਇਹਨਾਂ ਨੇ, ਵਧਾਈ ਦੇ ਪਾਤਰ ਨੇ ਜੀ।
ਜੀ।
ਸ਼ੁਕਰੀਆ।
ਬਹੁਤ ਧੰਨਵਾਦ।
ਭਗਵਾਨ ਵਾਲਮੀਕੀ ਜੀ ਦਾ ਅਸੀਂ ਇਹ ਜਿਹੜਾ ਪ੍ਰਗਟ ਉਤਸਵ ਨਗਰ ਕੌਂਸਲ ਸਮਾਣਾ ਦੇ ਵਿੱਚ ਪ੍ਰਧਾਨ ਅਜੇ ਕੁਮਾਰ ਭਿੰਡੀ ਜੀ, ਸਫਾਈ ਯੂਨੀਅਨ ਦੇ ਪ੍ਰਧਾਨ ਨੇ ਸਾਡੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਸਤਸੰਗ ਦਾ ਜਿਹੜਾ ਪ੍ਰੋਗਰਾਮ ਸੀ ਰੱਖਿਆ। ਸੋ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਦਿਖ ਰਿਹਾ। ਸਾਡੇ ਇੱਥੋਂ ਨਗਰ ਕੌਂਸਲ ਤੋਂ, ਮਲੇਰਕੋਟਲੇ ਤੋਂ ਸਾਡੇ ਪ੍ਰਧਾਨ ਜੀ ਦੁਲੀਆ ਰਾਮ ਜੀ ਵੀ ਆਏ ਨੇ, ਮਲੇਰਕੋਟਲੇ ਤੋਂ ਕਮੇਟੀ ਹੈ, ਰਿੰਕੂ ਜੀ ਨਾਭਾ ਤੋਂ ਆਏ ਨੇ ਪਾਤੜਾਂ ਤੋਂ, ਖਨੌਰੀ ਤੋਂ, ਜਿੰਨੀਆਂ ਵੀ ਇੱਥੇ ਕਮੇਟੀਆਂ ਪਹੁੰਚੀਆਂ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਨੂੰ।
ਜੀ।
ਤੇ ਅਸੀਂ ਕੈਂਪ ਇਹਦੇ ਨਾਲ ਸਤਸੰਗ ਦੇ ਵਿੱਚ ਇੱਕ ਬਲੱਡ ਕੈਂਪ ਦੀ ਸ਼ੁਰੂਆਤ ਕੀਤੀ ਹੈ, ਤਾਂ ਜੋ ਇਸ ਬਲੱਡ ਕੈਂਪ ਦੇ ਨਾਲ ਜਿਹੜਾ ਇੱਕ ਮੈਸੇਜ ਹੈ ਸਮਾਜ ਦੇ ਵਿੱਚ, ਸਾਡੇ ਭਾਈਚਾਰੇ ਦੇ ਵਿੱਚ ਵਧੀਆ ਮੈਸੇਜ ਆ ਸਕੇ। ਸੋ ਅਸੀਂ ਤਾਂ ਇਹੀ ਕਹਾਂਗੇ ਵੀ ਜਿੱਦਾਂ ਇੱਥੇ ਸਮਾਣੇ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਅਸੀਂ ਸਤਸੰਗ ਤੇ ਬਲੱਡ ਕੈਂਪ ਦਾ ਜਿਹੜਾ ਸ਼ੁਰੂਆਤ ਕੀਤੀ ਹੈ, ਉਹ ਪੰਜਾਬ ਦੇ ਸਾਰੀਆਂ ਕਮੇਟੀਆਂ ਦੇ ਵਿੱਚ ਹੋਵੇ, ਤਾਂ ਜੋ ਸਾਡੇ ਸਮਾਜ ਨੂੰ ਚੰਗੀ ਸੇਧ ਮਿਲੇ। ਸੋ ਇਹੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਆਪਣੇ ਇਹੋ ਜਿਹੇ ਪ੍ਰੋਗਰਾਮ ਸਤਸੰਗ ਕਰਾਉਣੇ ਚਾਹੀਦੇ ਨੇ। ਸੋ ਸਾਰਿਆਂ ਨੂੰ ਇਸ ਪ੍ਰਗਟ ਉਤਸਵ ਦੀ ਲੱਖ ਲੱਖ ਵਧਾਈ ਹੋਵੇ।
ਨਗਰ ਕੌਂਸਲ ਸਮਾਣਾ ਦੇ ਅਜੇ ਕੁਮਾਰ ਭਿੰਡੀ ਦੀ ਪ੍ਰਧਾਨਗੀ ਹੇਠ, ਰਹਿਨੁਮਾਈ ਹੇਠ ਹੋ ਰਿਹਾ। ਸਭ ਤੋਂ ਵੱਡੀ ਖੁਸ਼ੀ ਆ, ਖੂਨਦਾਨ ਕੈਂਪ ਲਾਇਆ। ਇਹ ਇੱਕ ਮਹੱਤਵ ਉਪਰਾਲਾ ਕੀਤਾ ਇਹਨਾਂ ਨੇ। ਖੂਨਦਾਨ ਕੈਂਪ ਉਹ ਬਹੁਤ ਜ਼ਰੂਰੀ ਆ, ਜੋ ਕਿ ਅਜੇ ਕੁਮਾਰ ਭਿੰਡੀ ਜੀ ਸਮਾਣੇ ਨੇ ਕੀਤਾ, ਜੋ ਵਾਲਮੀਕੀ ਸਤਸੰਗ ਕਰਵਾਇਆ ਜਾ ਰਿਹਾ ਹੈ ਵਾਲਮੀਕੀ ਜਯੰਤੀ ਦੇ ਉਪਲਕਸ਼ ਦੇ ਵਿੱਚ। ਉਹਨਾਂ ਦੀ ਭਗਵਾਨ ਵਾਲਮੀਕ ਦੀ ਯਾਦ ਨੂੰ ਤਰੋ ਤਾਜ਼ਾ ਰੱਖਦੇ ਹੋਏ ਅੱਜ ਬਹੁਤ ਵੱਡੀ ਖੁਸ਼ੀ ਦੀ ਗੱਲ ਆ, ਸਾਡੇ ਵਿਚਕਾਰ ਸਫਾਈ ਕਰਮਚਾਰੀ ਯੂਨੀਅਨ ਦੇ ਚੇਅਰਮੈਨ ਸ੍ਰੀ ਚੰਦਨ ਗਰੇਵਾਲ ਜੀ ਵੀ ਪਹੁੰਚ ਰਹੇ ਹਨ। ਜਸਵੀਰ ਗੜੀ ਜੀ, ਜੋ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਨੇ, ਉਹ ਵੀ ਪਹੁੰਚ ਰਹੇ ਨੇ। ਸੋ ਇਸ ਖੁਸ਼ੀ ਨੂੰ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਮੈਂ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਕੌਰ ਅੰਮ੍ਰਿਤਸਰ ਦੀ, ਪ੍ਰੈਜ਼ੀਡੈਂਟ ਪਟਿਆਲਾ।
ਜੀ। ਜੀ।
ਤੇ ਮੈਨੂੰ ਇੱਥੇ ਆਣ ਕੇ ਬਹੁਤ ਵਧੀਆ ਲੱਗਾ ਤੇ ਮੈਂ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਵਾਲਮੀਕ ਦੇ ਜਨਮ ਦਿਨ ਦੀਆਂ। ਉਦੋਂ ਮੈਨੂੰ ਇਹ ਖੂਨ ਦਾ ਕੈਂਪ ਲੱਗਾ ਹੋਇਆ ਬਹੁਤ ਵਧੀਆ ਲੱਗਾ, ਕਿਉਂਕਿ ਆਪਣੇ ਨੌਜਵਾਨ ਦੀ ਪੀੜ੍ਹੀ ਦਾ ਜੋ ਵੀ ਖੂਨਦਾਨ ਕਰਦੇ ਨੇ ਤਾਂ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਤੁਸੀਂ ਆਪਣੇ ਭੈਣ ਭਰਾ ਦੇ ਕੰਮ ਆ ਸਕਦੇ।
ਬਹੁਤ ਬਹੁਤ ਧੰਨਵਾਦ।
ਦਰਸ਼ਨ ਸਿੰਘ ਮੈਂ ਪਵਨ ਵਾਲਮੀਕੀ ਤੀਰਥ ਪ੍ਰੈਜ਼ੀਡੈਂਟ ਪੰਜਾਬ। ਸੋ ਅੱਜ ਨਗਰ ਕੌਂਸਲ ਸਮਾਣਾ ਵੱਲੋਂ ਜੋ ਖੂਨਦਾਨ ਕੈਂਪ ਲਗਾਇਆ ਭਗਵਾਨ ਵਾਲਮੀਕੀ ਜੀ ਦੀ ਜਯੰਤੀ ਨੂੰ ਸਮਰਪਿਤ, ਸੋ ਅਸੀਂ ਸਮੁੱਚੇ ਵਾਲਮੀਕ ਭਾਈਚਾਰੇ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕੀ ਜੀ ਦੇ ਜਨਮ ਦਿਨ ਦੀਆਂ ਮੁਬਾਰਕਾਂ ਵੀ ਦਿੰਦੇ ਹਾਂ ਤੇ ਜੋ ਇੱਥੇ ਉਪਰਾਲਾ ਕੀਤਾ ਗਿਆ ਅੱਜ ਇੱਥੇ ਦੇ ਕਰਮਚਾਰੀਆਂ ਵਰਕਰਾਂ ਵੱਲੋਂ, ਉਹ ਇੱਕ ਸ਼ਲਾਘਾਯੋਗ ਕਦਮ ਆ ਕਿ ਉਹਨਾਂ ਨੇ ਖੂਨਦਾਨ ਕੈਂਪ ਲਗਾਇਆ। ਖੂਨਦਾਨ ਮਹਾਕਲਿਆਣ। ਸਮੁੱਚੇ ਨਗਰ ਕੌਂਸਲ ਦੇ ਕਰਮਚਾਰੀਆਂ ਵੱਲੋਂ ਤੇ ਸਾਥੀ ਸਾਡੇ ਨਾਲ ਖੜੇ ਮੇਰੀ ਭੈਣ ਜੀ, ਠੇਕੇਦਾਰ ਲਾਜਰ ਸਿੰਘ ਜੀ ਤੇ ਸਮੁੱਚੇ ਹੋਰ ਆਗੂਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਭਗਵਾਨ ਵਾਲਮੀਕੀ ਜੀ।